ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਇੱਕ ਵਾਰੀ ਫੇਰ ਹਾਜ਼ਰ ਹਾਂ। ਮਨਪ੍ਰੀਤ ਸਿੰਘ ਚੀਮਾ ਜੀ ਸਾਡੇ ਨਾਲ ਮੌਜੂਦ ਨੇ, ਮੰਨੇ ਪਰਮੰਨੇ ਸਟੂਡੈਂਟ visa ਐਡਵਾਈਜ਼ਰ ਔਰ ਸਟੱਡੀ ਸਕੇਅਰ ਦੀ ਟੀਮ ਨੂੰ ਰਿਪਰੈਜ਼ੈਂਟ ਕਰਦੇ ਨੇ। ਅੱਜ ਬਹੁਤ ਵੱਡਾ ਵਿਸ਼ਾ ਹੈ। ਪਿਛਲੇ ਇਨਟੇਕਸ ਦੇ ਵਿੱਚ ਬਹੁਤ ਜ਼ਿਆਦਾ ਵੀਜ਼ੇ ਹਾਸਲ ਕੀਤੇ ਮਨਪ੍ਰੀਤ ਚੀਮਾ ਜੀ ਨੇ ਔਰ ਹੁਣ ਇਹਨਾਂ ਨੂੰ ਪੁੱਛਦੇ ਹਾਂ ਕਿ ਜੁਲਾਈ ਇਨਟੇਕ ਔਰ ਸਪਟੰਬਰ ਇਨਟੇਕ ਦੇ ਨਾਲ ਨਾਲ ਅਕਤੂਬਰ ਔਰ ਸਤੰਬਰ ਦੇ ਵਿੱਚ ਜਿਹੜੇ D to D programme ਦੇ ਵੀ ਅ, ਫਾਈਲਾਂ ਲੌਜ ਹੋਣੀਆਂ ਨੇ, ਕਿੰਨਾ ਕਿੰਨਾ ਵਿਦਿਆਰਥੀਆਂ ਦੇ ਵੀਜ਼ੇ ਆ ਸਕਦੇ ਨੇ ਔਰ D to D ਲਈ ਕਿਹੜੀ ਫਾਈਲ ਐਲੀਜੀਬਲ ਹੈ ਔਰ ਡਿਗਰੀ ਲਈ ਕਿਹੜੀ ਫਾਈਲ ਐਲੀਜੀਬਲ ਹੈ। ਸੋ ਬਹੁਤ ਸਵਾਗਤ ਹੈ ਚੀਮਾ ਜੀ, ਸਤਿ ਸ਼੍ਰੀ ਅਕਾਲ, ਬਹੁਤ ਸਵਾਗਤ ਹੈ। ਮੈਂ ਚਾਹੂੰਗਾ ਪੂਰੇ ਟੌਪਿਕ ਨੂੰ ਐਡਰੈਸ ਕਰੋ A to Z।
ਦੇਖੋ, ਅ, ਜੁਲਾਈ ਇਨਟੇਕ ਦੇ ਵਿੱਚ, ਜਿੱਦਾਂ ਤੁਸੀਂ ਲਾਸਟ ਇਨਟੇਕ ਦੀ ਗੱਲ ਕੀਤੀ, ਬਹੁਤ ਵੀਜ਼ਾਸ ਆਏ। D to D ਦੇ ਵੀ ਆਲਮੋਸਟ ਸਾਡਾ ਤਾਂ ਮੈਂ ਇਹ ਕਹੂੰਗਾ ਕਿ ਨੜਿੰਨਵੇਂ ਪਰਸੈਂਟ ਹੀ visa Success ਰੇਟ ਰਿਹਾ। ਆਲਮੋਸਟ ਸਾਰੇ ਹੀ ਵੀਜ਼ਾਸ high commission ਨੇ ਡਿਪਲੋਮਾ ਟੂ ਡਿਗਰੀ ਵਾਲੇ ਬੱਚਿਆਂ ਨੂੰ ਦਿੱਤੇ। ਮੇਰੇ ਖਿਆਲ ਚ ਉਹਦਾ ਇਹ ਵੀ ਰੀਜ਼ਨ ਹੋਏਗਾ ਕਿ D to D programme ਦੇ ਵਿੱਚ ਜਿਹੜੇ ਬੱਚੇ ਗਏ ਸੀ, ਉਹ ਡਿਪਲੋਮਾ ਤੋਂ ਬਾਅਦ ਡਿਗਰੀਜ਼ ਦੇ ਵਿੱਚ ਸਾਰੇ ਰਿਟੇਨ ਹੋ ਗਏ। ਬੱਚਿਆਂ ਨੇ ਅੱਗੇ ਡਿਗਰੀਜ਼ 'ਚ ਐਡਮਿਸ਼ਨ ਲੈ ਲਈਆਂ, ਤਾਂ ਇੱਕ ਪੋਜ਼ਿਟਿਵ ਇੱਕ ਮੈਸੇਜ ਆਉਂਦਾ ਹੈ high commission ਵੱਲ, universities ਵੱਲੋਂ ਵੀ high commission ਨੂੰ ਕਿ ਹਾਂ, ਬੱਚਿਆਂ ਦਾ ਰਿਟੈਂਸ਼ਨ ਰੇਸ਼ੋ ਜ਼ਿਆਦਾ ਹੈ D to D programs ਦੇ ਵਿੱਚ ਐਜ਼ ਕੰਪੈਰੀਟਿਵ ਟੂ ਅਦਰ। ਤਾਂ ਹੀ high commission ਨੇ ਬਹੁਤ ਅ, ਮਤਲਬ ਅਨਐਕਸਪੈਕਟਡਲੀ ਬਹੁਤ ਈਜ਼ੀਲੀ ਵੀਜ਼ਾਸ ਦਿੱਤੇ ਔਰ ਅੱਛੀ ਕੁਆਂਟੀਟੀ ਦੇ ਵਿੱਚ ਵੀਜ਼ਾਸ ਦਿੱਤੇ। ਸੇਮ ਬੈਚਲਰਸ ਦੇ ਵਿੱਚ ਵੀ ਬਹੁਤ ਅੱਛੇ ਵੀਜ਼ਾਸ ਆਏ, ਮਾਸਟਰਸ ਪ੍ਰੋਗਰਾਮਸ ਦੇ ਵਿੱਚ ਵੀ ਵੀਜ਼ਾਸ ਬਹੁਤ ਅੱਛੇ ਆਏ। ਅ, ਮੈਨੂੰ ਲੱਗਦਾ ਕਿ ਜੁਲਾਈ ਦੇ ਵਿੱਚ ਵੀ ਇਹੀ ਕੰਟੀਨਿਊ ਰਹਿਣਗੀਆਂ ਚੀਜ਼ਾਂ ਔਰ ਜੁਲਾਈ ਦੇ ਵਿੱਚ ਪਹਿਲਾਂ ਨਾਲੋਂ ਵੀ ਜ਼ਿਆਦਾ ਵੀਜ਼ਾਸ ਆਣਗੇ। ਉਹਦਾ ਇੱਕ ਰੀਜ਼ਨ ਹੈ ਕਿਉਂਕਿ ਜਿਹੜੀਆਂ university ਸੀਗੀਆਂ, ਉਹ ਜਨਵਰੀ ਇਨਟੇਕ ਦੇ ਵਿੱਚ ਜਾਂ ਅਸੀਂ ਕਹਿ ਲਈਏ ਫੈਬ ਇਨਟੇਕ ਦੇ ਵਿੱਚ ਬਹੁਤ ਸਟ੍ਰਿਕਟ ਸੀਗੀਆਂ ਕਈ ਚੀਜ਼ਾਂ ਨੂੰ ਲੈ ਕੇ। ਕੁਝ universities ਕਈ ਐਗਰੀਕਲਚਰ ਇਨਕਮ ਨਹੀਂ ਸੀ ਲੈ ਰਹੇ, ਕਈ ਅ, ਬੋਲ ਰਹੇ ਸੀ ਚੇਂਜ ਆਫ ਬੋਰਡ ਨਹੀਂ ਲੈਣਾ, ਕੋਈ ਕਹਿ ਰਿਹਾ ਸੀ ਪੰਜਾਬ ਜਾਂ ਹਰਿਆਣਾ ਦਾ ਸਟੂਡੈਂਟ ਨਹੀਂ ਲੈਣਾ। ਬਟ ਜਦੋਂ ਉਹਨਾਂ ਨੇ ਦੇਖਿਆ ਕਿ ਜਿਹੜੇ universities ਨੇ ਸਾਰੀਆਂ ਪ੍ਰੋਫਾਈਲਸ ਨੂੰ ਅਸੈਪਟ ਕੀਤਾ ਔਰ high commission ਨੇ ਵੀ ਸਾਰਿਆਂ ਨੂੰ ਵੀਜ਼ਾਸ ਦੇ ਦਿੱਤੇ, ਹੁਣ ਜਿਹੜੀਆਂ universities ਪਹਿਲਾਂ ਕਹਿ ਰਹੀਆਂ ਸੀ ਅਸੀਂ ਸਟੂਡੈਂਟ ਨਹੀਂ ਲੈਣੇ, ਹੁਣ ਉਹ ਵੀ ਸਾਰੇ ਈਜ਼ੀ ਹੋ ਗਏ ਔਰ ਉਹ ਵੀ ਸਾਰੇ ਕਹਿ ਰਹੇ ਨਹੀਂ, ਸਾਨੂੰ ਵੀ, ਅਸੀਂ ਵੀ ਸਾਰੇ ਹਰ ਤਰ੍ਹਾਂ ਦੇ ਬੱਚੇ ਨੂੰ ਐਡਮਿਸ਼ਨ ਦਵਾਂਗੇ, ਐਗਰੀਕਲਚਰਿਸਟ ਦੇ ਬੱਚੇ ਨੂੰ ਵੀ ਐਡਮਿਸ਼ਨ ਦਵਾਂਗੇ, ਚੇਂਜ ਆਫ ਬੋਰਡ ਵਾਲੇ ਨੂੰ ਵੀ ਦਵਾਂਗੇ, ਪੰਜਾਬ ਹਰਿਆਣਾ ਵਾਲੇ ਨੂੰ ਵੀ ਐਡਮਿਸ਼ਨ ਦਵਾਂਗੇ। ਸੋ ਮੈਨੂੰ ਲੱਗਦਾ ਇਹ ਪੋਜ਼ਿਟਿਵਿਟੀ ਜਿਹੜੀ ਐਨਵਾਇਰਮੈਂਟ ਦੇ ਵਿੱਚ ਆਈ ਹੈ, ਆਸਟ੍ਰੇਲੀਅਨ high commission ਨੇ ਹੀ ਦਿੱਤੀ ਹੈ ਔਰ ਆ ਜੁਲਾਈ ਦੇ ਵਿੱਚ ਜਨਵਰੀ ਤੋਂ ਵੀ ਵੱਧ ਵੀਜ਼ਾਸ ਆਣਗੇ ਔਰ ਸਕਸੈਸ ਰੇਟ ਬਹੁਤ ਅੱਛਾ ਹੋਏਗਾ। ਕੋਈ ਵੀ ਬੱਚਾ ਅਗਰ ਕਿਸੇ ਵੀ ਰੀਜ਼ਨ ਤੋਂ ਉਹਦੀ ਪਲੱਸ ਟੂ 'ਚ ਪਰਸੈਂਟੇਜ ਘੱਟ ਰਹਿ ਜਾਂਦੀ ਹੈ ਜਾਂ ਉਹਦੇ ਆਈਲੈਟਸ ਸਕੋਰ ਨਹੀਂ ਆ ਰਹੇ, ਉਹ ਬਿਨਾਂ ਡਰੇ ਡਿਪਲੋਮਾ ਟੂ ਡਿਗਰੀ ਦੇ ਵਿੱਚ ਅਪਲਾਈ ਕਰੇ, definitely they will get the visa. Visas ਹੁਣ ਵੀ ਆਏ ਹੈ ਔਰ ਜੁਲਾਈ 'ਚ ਵੀ ਵੀਜ਼ਾਸ ਆਣਗੇ। ਸੇਮ ਕੋਈ ਬੈਚਲਰਸ 'ਚ ਅਪਲਾਈ ਕਰ ਰਿਹਾ ਜੁਲਾਈ ਦੇ ਵਿੱਚ, ਉਹ ਵੀ ਅੱਛੇ ਅੱਛੇ ਜੈਨਰਿਕ ਕੋਰਸਿਸ ਨਾ ਲਓ। ਮੈਂ ਇੱਥੇ ਇੱਕ ਚੀਜ਼ ਦੱਸ ਦਿੰਦਾ ਕਿ ਜਿੱਦਾਂ ਬੈਚਲਰਸ ਆਫ ਬਿਜ਼ਨਸ ਨਾਰਮਲ ਹੈ ਜਾਂ ਬੈਚਲਰਸ ਆਫ IT ਇਕੱਲਾ, ਇਦਾਂ ਦੇ ਪ੍ਰੋਗਰਾਮ 'ਚ ਐਡਮਿਸ਼ਨ ਨਾ ਲਓ। ਐਡਮਿਸ਼ਨ ਲੈਣੀ ਹੈ ਵਿਦ ਸਪੈਸ਼ਲਾਈਜੇਸ਼ਨ ਲਓ। ਅਗਰ ਬੈਚਲਰਸ ਆਫ ਬਿਜ਼ਨਸ ਕਰ ਰਹੇ ਹੋ, ਇੱਕ ਨਾਲ ਮੇਜਰਸ ਲੈ ਲਓ with majors accounting, economics, ਬਿਜ਼ਨਸ ਐਨਾਲਿਟਿਕਸ, ਇਦਾਂ ਦੇ ਤੁਸੀਂ ਨਾਲ ਥੋੜੇ ਜਿਹੇ ਸਪੈਸ਼ਲਾਈਜੇਸ਼ਨਸ ਨੂੰ ਲਓ, ਜਿੱਦਾਂ ਬੈਚਲਰਸ ਆਫ I T ਦੀ ਜਗ੍ਹਾ ਤੇ Bachelors of I T major cyber security, majors networking, ਇਦਾਂ ਦੇ ਕੋਰਸਿਸ ਨੂੰ ਚੂਜ਼ ਕਰੋ ਜਿਹਦੇ 'ਚ high commission ਬਹੁਤ ਖੁਸ਼ ਹੋ ਕੇ visa ਦਿੰਦਾ। ਸੋ ਕੋਈ ਵੀ ਡਰਨ ਵਾਲੀ ਗੱਲ ਨਹੀਂ, ਚਾਹੇ ਤੁਸੀਂ ਡਿਪਲੋਮਾ 'ਚ ਅਪਲਾਈ ਕਰ ਰਹੇ ਹੋ, ਚਾਹੇ ਡਾਇਰੈਕਟਲੀ ਡਿਗਰੀ 'ਚ ਅਪਲਾਈ ਕਰ ਰਹੇ ਹੋ ਔਰ ਚਾਹੇ ਤੁਸੀਂ ਮਾਸਟਰਸ 'ਚ ਅਪਲਾਈ ਕਰ ਰਹੇ ਹੋ, ਸਾਰਿਆਂ ਨੂੰ ਵੀਜ਼ਾਸ ਜੁਲਾਈ ਇਨਟੇਕ ਦੇ ਵਿੱਚ ਮਿਲਣਗੇ। ਇਸ ਕਰਕੇ ਮੈਕਸਿਮਮ ਟੂ ਮੈਕਸਿਮਮ ਬੱਚੇ ਅਪਲਾਈ ਕਰੋ। ਡਿਪਲੋਮਾ ਟੂ ਡਿਗਰੀ ਦੇ ਵਿੱਚ ਇੱਕ ਮੈਂ ਹੋਰ ਗੱਲ ਦੱਸਦਾ ਕਿ ਕੋਈ ਵੀ ਬੱਚਾ ਅਗਰ ਡਿਪਲੋਮਾ ਦੇ ਵਿੱਚ ਅਪਲਾਈ ਕਰਨਾ ਚਾਹੁੰਦਾ ਹੈ ਤਾਂ ਬੇਸਿਕਲੀ ਕਿਹੜਾ ਬੱਚਾ ਡਿਪਲੋਮਾ ਜਾਂਦਾ ਕਿ ਜਾਂ ਤਾਂ ਉਹਦੇ ਪਲੱਸ ਟੂ ਦੇ ਵਿੱਚ ਪਰਸੈਂਟੇਜ ਘੱਟ ਰਹਿ ਜਾਂਦੀ ਹੈ, ਕਿਉਂਕਿ ਡਿਪਲੋਮਾ 'ਚ ਬੱਚੇ ਜਾਂਦੇ ਆ ਪੈਂਹਠ ਤੋਂ ਪਰਸੈਂਟ ਤੋਂ ਨੀਚੇ ਵਾਲੇ ਔਰ ਪਚਵੰਜਾ ਤੋਂ ਉੱਪਰ ਵਾਲੇ। ਇਹ ਦਸ ਪਰਸੈਂਟ ਦੀ ਜਿਹੜੀ ਸਲੈਬ ਇਹਦੇ ਵਿੱਚ ਜਿਹੜੇ ਵੀ ਬੱਚੇ ਹੈਗੇ ਆ, ਕੋਈ ਅਠਵੰਜਾ ਪਰਸੈਂਟ ਵਾਲਾ, ਕੋਈ ਸੱਠ, ਕੋਈ ਇਕਾਹਠ, ਕੋਈ ਬਾਹਠ ਪਰਸੈਂਟ ਵਾਲਾ, ਉਹ ਸਾਰੇ ਡਿਪਲੋਮਾਸ ਦੇ ਵਿੱਚ ਅਪਲਾਈ ਕਰ ਸਕਦੇ ਆ। ਡਿਪਲੋਮਾ ਕੱਲੇ ਦੀ offer ਕਦੀ ਨਹੀਂ ਆਉਂਦੀ। ਡਿਪਲੋਮਾ ਟੂ ਡਿਗਰੀ ਅਸੀਂ ਬੋਲਦੇ ਹਾਂ ਇਹਨੂੰ ਪ੍ਰੋਗਰਾਮ ਨੂੰ, ਡਿਗਰੀ ਟ੍ਰਾਂਸਫਰ ਪ੍ਰੋਗਰਾਮ ਹੀ ਹੋ ਗਿਆ ਇੱਕ ਤਰ੍ਹਾਂ ਦਾ, ਕਿ ਡਿਪਲੋਮਾ 'ਚ ਤੁਸੀਂ ਇੱਕ ਸਾਲ ਪੜ੍ਹੋਗੇ, ਫਿਰ ਸੈਕੰਡ ਈਅਰ ਤੁਸੀਂ ਬੈਚਲਰਸ 'ਚ ਚਲੇ ਜਾਓਗੇ। ਬੇਸਿਕਲੀ ਇਹਦਾ ਮੋਟਿਵ ਇਹੀ ਹੁੰਦਾ ਕਿ ਜਿਹੜਾ ਬੱਚਾ ਕਿਤੇ ਲੈਕ ਕਰ ਰਿਹਾ, ਉਹ ਬਾਕੀ ਬੱਚਿਆਂ ਦੇ ਬਰਾਬਰ ਆ ਜਾਏ ਔਰ ਉਹਨੂੰ ਜਾ ਕੇ ਫਿਰ ਟਫ ਨਾ ਲੱਗੇ ਬੈਚਲਰਸ ਕਰਨੀ। ਕਈ ਬੱਚੇ ਤਾਂ ਡਿਪਲੋਮਾ ਵਾਲੇ ਡਿਗਰੀ ਦੇ ਵਿੱਚ ਜਾ ਕੇ, ਜਿਹੜੇ ਡਾਇਰੈਕਟਲੀ ਡਿਗਰੀ 'ਚ ਗਏ ਹੁੰਦੇ, ਉਹਨਾਂ ਤੋਂ ਵੀ ਅੱਛਾ ਪਰਫਾਰਮ ਕਰਨ ਲੱਗ ਜਾਂਦੇ, ਕਿਉਂਕਿ ਉਹਨਾਂ ਦਾ ਇੱਕ ਬੇਸ ਬਣ ਜਾਂਦਾ ਡਿਪਲੋਮਾ ਦੇ ਵਿੱਚ। ਸੋ ਡਿਪਲੋਮਾ ਡਿਗਰੀ ਨੂੰ ਨੈਗੇਟਿਵ ਨਾ ਲੈ ਕੇ ਚੱਲੋ, ਡਿਪਲੋਮਾ ਡਿਗਰੀ ਨੂੰ ਤੁਸੀਂ ਪੋਜ਼ਿਟਿਵ ਹੀ ਲੈ ਕੇ ਚੱਲੋ। ਔਰ ਵੀਜ਼ਾਸ ਤਾਂ ਮੈਂ ਦੱਸ ਹੀ ਦਿੱਤਾ ਕਿ high commission ਬਹੁਤ ਖੁਸ਼ ਹੋ ਕੇ ਦੇ ਰਿਹਾ। ਇਸ ਕਰਕੇ ਡਿਪਲੋਮਾ 'ਚ ਰੇਂਜ ਵੀ ਬਹੁਤ ਹੈ, I T 'ਚ ਵੀ ਜਾ ਸਕਦੇ ਹੋ, ਹੈਲਥ ਸਾਇੰਸ 'ਚ ਜਾ ਸਕਦੇ ਹੋ, ਨਰਸਿੰਗ 'ਚ ਜਾ ਸਕਦੇ ਹੋ, ਬਿਜ਼ਨਸ ਦੇ ਨਾਲ ਰਿਲੇਟਡ ਪ੍ਰੋਗਰਾਮਸ 'ਚ ਜਾ ਸਕਦੇ ਹੋ। ਰੇਂਜ ਉਨੀ ਹੈ, ਉਦਾਂ ਦੇ ਕੋਰਸਿਸ ਦੇ ਵਿੱਚ ਐਡਮਿਸ਼ਨ ਮਿਲੇਗੀ। ਸੋ don't worry. ਅਗਰ ਮੈਂ ਦੁਬਾਰਾ ਦੱਸਦਾ, ਕਿਸੇ ਦੇ ਪੈਂਹਠ ਤੋਂ ਨੀਚੇ, ਪਚਵੰਜਾ ਤੋਂ ਉੱਪਰ ਹੈ ਜਾਂ ਆਈਲੈਟਸ ਦੇ ਵਿੱਚ ਸਾਢੇ ਪੰਜ ਰਹਿ ਜਾਂਦੇ ਆ ਦੋ ਤਿੰਨ ਮੋਡਿਊਲਸ ਦੇ ਵਿੱਚ, ਛੇ ਈਚ ਨਹੀਂ ਆ ਪਾ ਰਹੇ, ਉਹ ਸਾਰੇ ਬੱਚੇ ਡਿਪਲੋਮਾ 'ਚ ਅਪਲਾਈ ਕਰ ਸਕਦੇ ਆ।
ਸੋ ਬਹੁਤ ਬਹੁਤ ਧੰਨਵਾਦ। ਮਨਪ੍ਰੀਤ ਸਿੰਘ ਚੀਮਾ ਸਾਡੇ ਨਾਲ ਮੌਜੂਦ ਸੀ, ਜਿਹੜੇ ਕਿ ਸਟੱਡੀ ਸਕੇਅਰ ਤੋਂ Australia ਦੇ ਐਕਸਪਰਟ ਨੇ। ਸਕਰੀਨ ਤੇ ਨੰਬਰ ਹੈ, ਕੋਈ ਵੀ ਵਿਦਿਆਰਥੀ ਜ਼ਿਆਦਾ ਜਾਣਕਾਰੀ ਲਈ ਜ਼ਰੂਰ ਇੱਕ ਵਾਰ ਚੀਮਾ ਜੀ ਦੇ ਨਾਲ ਗੱਲ ਕਰੇ ਔਰ ਉਸ ਤੋਂ ਬਾਅਦ ਹੀ ਤੁਸੀਂ ਆਪਣੀ ਜ਼ਿੰਦਗੀ ਦੇ ਫੈਸਲੇ ਕਰੋ। ਬਹੁਤ ਬਹੁਤ ਧੰਨਵਾਦ ਚੀਮਾ ਜੀ।